ਤੁਹਾਡੇ ਸੰਤਾਂ ਦਾ ਜੈਕਾਰਾ ਸ੍ਰੀ ਚੰਦ ਭਗਵਾਨ। ਹਾਂ ਮਹਾਂਪੁਰਸ਼ੋ, ਕੀ ਤੁਹਾਡੀ ਇਹ ਸੇਵਾ ਨਹੀਂ ਕਰਦੇ? ਕੀ ਰੌਲਾ, ਕੀ ਗੱਲ?
ਨਹੀਂ ਕਰਦੇ।
ਹਾਂ।
ਨਹੀਂ ਕਰਦੇ।
ਸੇਵਾ ਨਹੀਂ ਕਰਦੇ ਪੁੱਤ?
ਸਾਨੂੰ ਪਤਾ ਹੀ ਨਹੀਂ ਹੈਗਾ।
ਹਾਂ?
ਕਿਸੇ ਗੱਲ ਦਾ ਨਹੀਂ ਸਾਨੂੰ ਪਤਾ ਹੈਗਾ।
ਘਰੇ ਜੋਤ ਬੱਤੀ ਲਾਉਂਦੇ ਕੋਈ?
ਉਧਰ ਤੋਂ ਬੱਤੀ ਕਰੀ ਦੀ ਹੈ।
ਕੀ ਨਹੀਂ ਕਰਦੇ ਆ?
ਜਿੱਦਾਂ ਗੁਰੂ ਨਾਨਕ ਦੇਵ ਜੀ ਦੀ ਹੋ ਗਈ।
ਹਾਂ?
ਗੁਰੂ ਨਾਨਕ ਦੇਵ ਜੀ ਦੀ ਹੋ ਗਈ।
ਹਾਂ।
ਬਸ।
ਝੂਠ, ਝੂਠ।
ਝੂਠ, ਉਹ ਦੱਸ ਜਿਹੜੀ ਕਹਿੰਦੀ ਬਾਬਾ।
ਸਹੀ ਸਹੀ ਦੱਸ, ਇਹ ਤਾਂ ਲਕੋ ਨਾ ਹੁਣ ਮੈਂ ਜੇ ਸਹੀ ਦੱਸੇਗਾ ਤਾਂ ਹੀ ਆ ਕੱਢੀ ਚੱਲਦੀ ਆ।
ਇਹ ਲਕੋ ਕੁਛ ਨਹੀਂ ਹੈਗਾ। ਪਹਿਲਾਂ
ਪਹਿਲਾਂ ਕਿਸੇ ਦੀ ਜੋਤ ਲਾਉਂਦੇ ਹੋਵੋ, ਬੰਦ ਕਰਤੀ ਹੋਵੇ, ਕੁਛ ਨਾ ਕੁਛ ਤਾਂ ਹੋਊਗਾ ਜਿੱਥੋਂ ਰੌਲਾ ਪਿਆ।
ਨਹੀਂ, ਏਦਾਂ ਹੈ ਨਹੀਂ। ਪਹਿਲਾਂ ਜਿੱਦਾਂ ਮਾਤਾ ਦੀ ਲਾਉਂਦੇ ਸੀਗੇ ਪਹਿਲਾਂ ਪਹਿਲਾਂ ਸ਼ੁਰੂ ਤੋਂ।
ਫਿਰ ਬੰਦ ਕਰਤੀ।
ਉਦੋਂ ਹਟ ਗਏ ਸੀਗੇ ਵਿੱਚ ਫੇਰ।
ਕਾਲਕਾ ਦੀ?
ਹਾਂਜੀ।
ਕਾਲਕਾ ਮਾਤਾ ਦੀ?
ਨਹੀਂ, ਪਹਿਲਾਂ ਏਦਾਂ ਸ਼ੇਰਾਂ ਵਾਲੀ ਮਾਤਾ ਹੋ ਗਈ।
ਸ਼ੇਰਾਂ ਵਾਲੀ ਮਾਤਾ।
ਵੈਸੇ ਬਾਕੀ ਮਾਤਾ ਦੀ ਵੀ ਹਾਂਜੀ, ਏਦਾਂ ਸੀ।
ਬੰਦ ਕਰਤੀ ਬਸ।
ਅਸੀਂ ਹੁਣ ਇਸ ਵਕਤ ਦੀ ਡੋਲੀ ਆ, ਮਾਤਾ, ਨਾਗ ਦੇਵਤਾ, ਪੀਰ ਆ, ਗੁਰੂ ਨਾਨਕ ਪਾਤਸ਼ਾਹ। ਕੌਣ ਹੋ ਤੁਸੀਂ?
ਅਸੀਂ ਸ਼ੇਸ਼ਨਾਗ ਹੁੰਦੇ ਆ।
ਸ਼ੇਸ਼ਨਾਗ। ਤੁਹਾਡੇ ਸ਼ੇਸ਼ਨਾਗ ਦੀ ਸੇਵਾ ਚੱਲਦੀ ਸੀ ਕਦੇ?
ਹਾਂ।
ਜੀ, ਏਦਾਂ ਮੈਨੂੰ ਨਹੀਂ ਪਤਾ ਹੈਗਾ।
ਇਹ ਨਾਗ ਫਿਰ ਸ਼ੇਸ਼ਨਾਗ ਦੀ ਕਿਵੇਂ ਸੇਵਾ ਚੱਲਦੀ, ਕਿਵੇਂ ਕਰਾਈਏ, ਕੀ ਦੱਸੋ ਫਿਰ ਸਾਨੂੰ ਵਾਰ ਰਾਹ ਦਿਓ। ਜੇ ਪਾਰਟੀ ਮੰਨ ਗਈ ਤੇ ਕਹਿ ਦਾਂਗੇ, ਨਹੀਂ ਤੇ ਫਿਰ ਆਪ ਪਾਰਟੀ ਆਪਦੇ ਘਰੇ, ਅਸੀਂ ਆਪਦੇ ਘਰੇ। ਦੱਸੋ ਕੀ ਸੇਵਾ ਕਰਾਈਏ? ਦੱਸੋ ਮਹਾਰਾਜ ਸ਼ੇਸ਼ਨਾਗ ਦੀ। ਦੱਸੋ, ਤੁਹਾਡੀ ਜੋਤ ਲਵਾ ਦਈਏ? ਹੈਂ?
ਹਾਂਜੀ।
ਜੋਤ ਲਵਾ ਦਈਏ। ਹੋਰ ਕੀ ਚਾਹੀਦਾ? ਇਹਨਾਂ ਜਿਹੜਾ ਕੰਮ ਫੇਲ ਹੋਇਆ।
ਮੈਂ ਕੀਤਾ।
ਜਿਹੜੀਆਂ ਇਹਨਾਂ ਦੀਆਂ ਸੱਤ ਦੂਜਾ ਮਸ਼ੀਨਾਂ ਸੀ, ਉਹ ਜਿਹੜੀਆਂ ਚਾਰ ਵਿਕਾ ਦੀਆਂ, ਦੋ ਰਹਿ ਗਈਆਂ, ਤੇ ਉਹ ਮਤਲਬ ਤੁਸੀਂ ਫੇਰ ਹੈਂ?
ਉਹ ਨਹੀਂ ਮੈਂ। ਉਹ
ਹੈਂ? ਉਹ ਕਿਹਨੇ ਕੀਤੀਆਂ? ਉਹ ਕਿਹਨੇ ਕੀਤੀਆਂ? ਉਹ ਕਿਹਨੇ ਕੀਤੀਆਂ ਦੱਸੋ? ਕਿਸੇ ਨੇ ਇਲਮ ਚਲਾਤਾ, ਕਿਸੇ ਨੇ ਕੀ ਕਰਤਾ, ਕੀ ਨਹੀਂ ਕਰਤਾ, ਕੀ ਰੌਲਾ ਕਰਤਾ। ਹੁਣ ਜੇ ਤੁਹਾਡੀ ਜੋਤ ਲਵਾ ਦਈਏ, ਤੁਹਾਡੀ ਨਾਗ ਦੇਵਤਾ ਸੇਵਾ ਕਰਵਾ ਦਈਏ, ਇਹਨਾਂ ਦਾ ਕਾਰੋਬਾਰ ਚੱਲ ਪਊਗਾ? ਚੱਲ ਪਊਗਾ। ਘਰ ਵਿੱਚ ਸੇਵਾ ਕਰਵਾ ਦਈਏ। ਕਿਹੜੇ ਵਾਰ ਜੋਤ ਜਗਾਇਆ ਕਰੀਏ ਤੇਰੀ? ਐਤਵਾਰ, ਸੋਮਵਾਰ, ਮੰਗਲਵਾਰ, ਵੀਰਵਾਰ, ਬੁੱਧਵਾਰ। ਜੈਕਾਰਾ ਸ਼ਿਵਾ ਦਾ। ਚੱਲ ਓਏ, ਇੱਥੇ ਹੋ ਜਾ।
ਹਾਂ, ਨਾਗ ਦੇਵਤਾ ਸੇਵਾ ਮਤਲਬ ਜਿਸ ਡੋਲੀ ਤੇ ਚੱਲਦੇ ਇਹਦਾ ਕੋਈ ਮਾਂ ਪਿਓ ਕਰਦਾ ਇਹ ਸੇਵਾ ਕਿ ਇਹਦਾ ਪਤੀ ਪਰਮੇਸ਼ਰ ਇਹ ਭਾਲ ਨੂੰ ਇਹਦੋਂ ਸੇਵਾ ਚੱਲਦੀ, ਕਿੱਥੋਂ ਸੇਵਾ ਚੱਲਦੀ ਤੇਰੀ? ਦੱਸੋ, ਇਹ ਦੱਸੋ।
ਇਹ ਜੋਤ ਲਾਉਂਦੇ, ਜੋਤ ਲਾਉਂਦੇ।
ਹਾਂ, ਜੋਤ ਲਾਉਂਦੇ ਫਿਰ ਨਾਗ ਦੇਵਤੇ ਦੀ ਤੁਸੀਂ?
ਨਹੀਂ, ਜੋਤ ਨਹੀਂ ਲੱਗਦੀ ਤਾਂ। ਇੱਕ ਤਾਂ ਸਾਡੇ ਉੱਥੇ ਪਹਿਲਾਂ ਜਗ੍ਹਾ ਆ ਬਾਬੇ ਸੋਢਲ ਦੀ।
ਇਹ ਲਾਉਂਦੇ ਹੋਣ।
ਹਾਂ
ਬਾਬੇ ਸੋਢਲ ਦੀ ਉੱਥੇ ਜਗ੍ਹਾ ਆ, ਤਾਂ ਉਹਨਾਂ ਤੋਂ ਵੀ ਮੰਨਦੇ ਰਹੇ ਆ।
ਹਾਂ, ਅੱਛਾ
ਉਹਨਾਂ ਦੀ ਕਿਸੇ ਟਾਈਮ ਜੋਤ ਲਾ ਲੈਣੀ ਜਿੱਦਾਂ।
ਅੱਛਾ।
ਹਾਂਜੀ।
ਤੁਸੀਂ ਆਏ ਕਿਹੜੀ ਜਗ੍ਹਾ ਤੋਂ?
ਅਸੀਂ ਜਲੰਧਰੋਂ ਆਏ ਹਾਂ।
ਕਿਹੜਾ ਮਹੱਲਾ ਭਾਈ?
ਮੱਲਾ ਮਤਲਬ ਜਦੋਂ ਸਮਸਤਪੁਰ ਪਿੰਡ ਹੈ ਜੀ।
ਹਾਂ, ਸਮਸਪੁਰ ਪਿੰਡ।
ਸਮਸਤਪੁਰ ਪਿੰਡ ਆ। ਹਾਂਜੀ।
ਹੁਣ ਬਾਬਾ ਤੇ ਨਾਗ ਹਾਜ਼ਰ ਹੋਇਆ, ਆਂਦਾ ਵੀ ਮੇਰੀ ਇਹ ਮੰਨਤਾਂ ਨਹੀਂ ਕਰਦੇ, ਮੇਰੀ ਸੇਵਾ ਨਹੀਂ ਕਰਦੇ, ਮੈਂ ਇਹਨਾਂ ਨੂੰ ਫੇਲ ਕਰਤਾ।
ਹਾਂਜੀ। ਹਾਂਜੀ।
ਹੁਣ ਤੇਰੀ ਜੋਤ ਲਵਾ ਦਈਏ, ਤੇਰੀ ਸੇਵਾ ਕਰਾ ਦਈਏ, ਕੰਮ ਚੱਲ ਪਊ ਇਹਨਾਂ ਦਾ? ਪੱਕੀ ਗੱਲ ਆ? ਕੋਈ ਹੋਰ ਰੌਲਾ
ਇਹ ਮੰਨਦੇ ਨਹੀਂ ਗੇ।
ਨਹੀਂ, ਚਲੋ ਮੰਨ ਲਾਂਗੇ।
ਨਹੀਂ ਮੰਨਦੇ? ਹਾਂ ਹਾਂ,
ਮੰਨ ਲਾਂਗੇ। ਜੋਤ ਲਾਣੀ, ਜੋਤ ਲਾ ਦਾਂਗੇ।
ਕੋਈ ਪੂਜਾ ਫੇਰ ਵੀ ਦੇਣੀ ਹੁੰਦੀ, ਕਦੀ ਜੋਤ ਨੇ ਨਾ।
ਇਹ ਜੋ ਵੀ ਹੈ ਚਲੋ ਲਾ
ਹਾਂ, ਇਹ ਜੋਤ ਲਵਾ ਲਈਏ, ਤੇਰੀ ਸੇਵਾ ਕਰਾ ਦਈਏ, ਇਹਨਾਂ ਦਾ ਕੰਮ ਚੱਲ ਪਊਗਾ। ਗੱਲ ਜ਼ਬਾਨ ਦੀ ਕਰੀ, ਬੇਜ਼ਬਾਨੀ ਨਾ ਗੁਰੂ ਵਾਲੀ ਕਰੀ, ਬੇਗੁਰੂ ਵਾਲੀ ਨਾ ਕਰੀ, ਰੱਬ ਵਾਲੀ ਗੱਲ ਕਰੀ, ਬੇਰੱਬੀ ਨਾ ਕਰੀ। ਬੋਲੋ ਬੋਲੋ, ਦੱਸੋ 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 ਦੱਸੋ, ਵਚਨ ਕਰੋ। ਹੁਣ ਪੁੱਛ ਲੈ ਕਹਾਂ ਇੱਧਰ ਆ ਕੇ ਮੱਥਾ ਟੇਕ ਪਹਿਲਾਂ ਉਹਨੂੰ ਮਾਫੀ ਮੰਗ ਕੇ ਪਾਓ ਕਿ ਬਾਬਾ ਜੀ ਮਾਫ ਕਰ, ਤੇਰੀ ਸੇਵਾ ਕਰਦਾ।
ਆਪੇ ਮਾਫ ਕਰ।
ਦਿਓ ਆਸ਼ੀਰਵਾਦ ਵਾਲੇ ਬੱਚੇ ਨੂੰ। ਤੇ ਕਿਵੇਂ ਜੋਤ ਲੈਣੀ ਹੈ, ਕੀ ਕਰਾਉਣਾ ਦੱਸੋ।
ਹਾਂਜੀ, ਮੈਂ ਜੋਤ ਲਾਉਣੀ ਤੇ ਸੇਵਾ ਕਰਾਉਣੀ ਆ।
ਲਾਉਂਗਾ ਜੋਤ ਐਤਵਾਰ ਨੂੰ।
ਹਾਂਜੀ। ਠੀਕ ਹੈ।
ਇਸ ਪਾਸੇ ਦਾ ਪ੍ਰਸ਼ਾਦ ਪੂਜਾ ਕੀ ਦਿਆ ਕਰੇ?
ਹਾਂਜੀ।
ਪ੍ਰਸ਼ਾਦ। ਹਾਂ ਹਾਂ,
ਦੁੱਧ ਦੇਣਾ ਹੈ, ਦੁੱਧ।
ਦੁੱਧ।
ਦੁੱਧ ਦਾ ਭੋਗ ਲਵਾਇਆ।
ਠੀਕ।
ਠੀਕ ਆ, ਉਹ ਦੁੱਧ ਫਿਰ ਉੱਥੇ ਧੂਪ ਲਾ ਕੇ ਡੋਲੀ ਨੂੰ ਪਿਆ ਦਿਆ ਕਰੀਏ।
ਠੀਕ।
ਠੀਕ ਆ, ਕੰਨਿਆ ਨੂੰ ਤੇ ਸੰਤ ਜੀ ਨਾਥ ਜੀ ਤੁਸੀਂ ਖੇਡ ਰਹੇ ਤੋਂ ਪਿਆ ਦਿਆ ਕਰੇ। ਤੇ ਜਿਹੜਾ ਕਾਰੋਬਾਰ ਬੰਦ ਹੋਇਆ ਫਿਰ ਉਹ ਕਿਉਂ ਬੰਦ ਹੋਇਆ, ਉਹ ਉਹਦੇ ਬਾਰੇ ਸਾਨੂੰ ਨਿਆਂ ਚਾਨਣ ਦੇ ਕੇ ਜਾਣਾ। ਜਦੋਂ ਤੂੰ ਖੁਦ ਹੀ ਆ ਗਿਆ, ਸਾਨੂੰ ਤੇ ਲੋੜ ਹੀ ਨਹੀਂ ਪਈ ਪਹਿਲੋਂ।
ਹਾਂਜੀ। ਹਾਂ।
ਜੇ ਤੂੰ ਖੁਦ ਹੀ ਆ ਗਿਆ, ਤੂੰ ਦੱਸ ਉਹਦੇ ਬਾਰੇ।
ਤੁਸੀਂ ਵੀ ਦੱਸੋ,
ਅਸੀਂ ਤਾਂ ਦੱਸਣਾ ਹੀ ਆ, ਪਰ ਤੁਸੀਂ ਮਤਲਬ ਤੁਸੀਂ ਹੁਣ ਖੁਦ ਮਾਲਕ ਹੀ ਆ ਗਏ ਆ, ਘਰ ਦੇ ਮੋਢੀ ਆ ਗਏ ਆ।
ਤੁਸੀਂ ਵੀ ਸੇਵਾਦਾਰ।
ਚੱਲ ਪੁੱਤ।
ਪੁੱਤਰ ਮੈਨੂੰ ਇਹ ਦੱਸੀ, ਕਾਹਦਾ ਕਾਰੋਬਾਰ ਕਰਦਾ ਸੀ?
ਬਾਬੇ ਕਰੇਨ ਦਾ ਕੰਮ ਹੈ।
ਕਰੇਨ ਦਾ।
ਹਾਂਜੀ।
ਆਪਦੀਆਂ ਕਰੇਨਾਂ ਸੀ?
ਹਾਂਜੀ, ਆਪਣੀ ਹੀ।
6 ਕਰੇਨਾਂ ਸੀ ਤੁਹਾਡੇ ਕੋਲੇ?
ਹਾਂਜੀ, ਪਹਿਲਾਂ 6 ਹੋ ਗਏ ਸੀਗੇ, ਬਾਅਦ ਚ ਵੇਚ ਹੁਣ ਸਿਰਫ ਦੋ ਰਹਿ ਗਏ।
6 ਹੋ ਗਿਆ। ਸ਼ੁਰੂ ਤੋਂ ਸਟਾਰਟਿੰਗ ਕੰਮ ਕਿਸੇ ਨਾਲ ਸਾਂਝਾ ਕੀਤਾ ਸੀ?
ਹਾਂਜੀ, ਕੀਤਾ ਸੀ।
ਕੀਤਾ ਸੀ ਇਹਨਾਂ ਨੇ।
ਸਾਂਝਾ ਕੀਤਾ ਸੀ,
ਹਾਂਜੀ, ਕੀਤਾ ਸੀਗਾ।
ਕੀਤਾ ਸੀ।
ਉਦੋਂ ਬਾਅਦ ਵੱਖਰ ਵੱਖਰੀ ਹੋ ਗਈ।
ਉਹ ਤੋਂ ਬਾਅਦ ਆਪਣੇ ਆਪ ਉਹ ਸਾਈਡ 'ਤੇ ਹੋ ਗਿਆ ਸੀ ਮੇਰਾ।
ਜਦੋਂ ਸਾਈਡ ਤੇ ਗਿਆ, ਉਦੋਂ ਬਾਅਦ ਕੰਮ ਘਟਦਾ ਗਿਆ, ਵਧਿਆ ਨਹੀਂ।
ਘਟਦਾ ਗਿਆ।
ਪਹਿਲਾਂ ਵੱਧਦਾ ਸੀ, ਉਦੋਂ ਬਾਅਦ ਘਟਦਾ ਗਿਆ।
ਪਹਿਲਾਂ ਵੱਧਦਾ ਸੀ।
ਐਵੇਂ ਸੀ ਗੱਲ, ਜਿਹੜੀ ਸਹੀ ਤੇ ਸਹੀ, ਨਹੀਂ ਜਵਾਬ ਦਿੰਦੇ।
ਹਾਂਜੀ। ਹਾਂਜੀ ਹਾਂਜੀ, ਸਹੀ ਹੈ।
ਜਕਰਾ ਕਾਂਚੀ ਵਾਲੀ ਮਾਤਾ ਦਾ ਸਭ ਤੋਂ ਪਹਿਲਾਂ ਜਿਹੜੀ ਕਰੇਨ ਸੀ ਉਹ ਖੱਟੇ ਰੰਗ ਦੀ ਲਈ ਸੀ।
ਹਾਂਜੀ, ਖੱਟੇ ਰੰਗ।
ਸਭ ਤੋਂ ਪਹਿਲਾਂ ਖੱਟੇ ਰੰਗ ਦੀ ਕਰੇਨ ਲਈ ਸੀ।
ਖੱਟੇ ਰੰਗ ਦੀ ਲਈ ਸੀ, ਹਾਂਜੀ।
ਹੈਂ, ਪਹਿਲਾਂ ਸਭ ਤੋਂ ਖੱਟੇ ਰੰਗ ਦੀ ਕਰੇਨ ਲਈ ਸੀ।
ਖੱਟੇ ਰੰਗ ਦੀ। ਹਾਂਜੀ ਹਾਂਜੀ।
ਉਸ ਕਰੇਨ ਤੋਂ 6 ਕਰੇਨਾਂ ਬਣੀਆਂ, ਉਸੇ ਤੋਂ ਬਣੀਆਂ ਨਾ।
ਹਾਂਜੀ, ਉਸੇ ਦਾ ਬਣਿਆ।
ਆ ਰੱਖ ਨਰਿੰਜਨ। ਉਸ ਤੋਂ ਬਾਅਦ ਦੂਜੀ ਕਰੇਨ ਲਾਲ ਰੰਗ ਦੀ ਲਈ ਸੀ।
ਨਹੀਂ, ਰੰਗ ਇੱਕੋ ਹੀ ਆਦਾ, ਕਈ ਵਾਰ ਗੂੜਾ ਫਿੱਕਾ ਥੋੜ੍ਹਾ ਬਹੁਤਾ ਹੋ ਜਾਂਦਾ।
ਹੋ ਜਾਂਦਾ।
ਹੈਗਾ ਖੱਟੇ ਰੰਗ ਦੀ।
ਇਹ ਕਰੇਨਾਂ ਜਦੋਂ ਤੁਹਾਡੀਆਂ ਚੱਲਦੀਆਂ ਨੇ ਸਾਂਝੀਆਂ, ਉਹਨਾਂ ਚਿਰ ਹੀ ਪੌਂ 12। ਜਦੋਂ ਤੁਸੀਂ ਹੋ ਗਏ ਅੱਡੋ ਅੱਡੀ, ਲੜ ਪਏ ਸੀ?
ਨਹੀਂ, ਲੜੇ ਨਹੀਂ ਸੀਗੇ, ਉਹ ਚੁੱਪ ਕਰਕੇ ਸਾਈਡ 'ਤੇ ਹੋ ਗਏ ਸੀ।
ਸਾਈਡ ਤੇ ਹੋ ਗਏ।
ਜਿਹਦੇ ਨਾਲ ਸਾਂਝੀ ਸੀ ਨਾ।
ਉਹ ਤੇਰਾ ਭਾਈ ਸੀ?
ਨਹੀਂ ਭਾਈ ਨਹੀਂ, ਜਿੱਦਾਂ ਦੂਰ ਦਾ ਰਿਸ਼ਤੇਦਾਰ ਲਾ ਲਓ, ਜਿੱਦਾਂ ਬਾਪੂ ਦੇ ਭਰਾ।
ਯਾਨੀ ਦੋਸਤਾਂ ਰਿਸ਼ਤੇਦਾਰੀ 'ਚ ਭਾਈ ਲੱਗਦਾ ਸੀ।
ਹਾਂਜੀ ਹਾਂਜੀ।
ਜਦੋਂ ਨਿਕਲਦਾ ਗਿਆ, ਉਹਦਾ ਕੰਮ ਚੜ੍ਹਦਾ ਗਿਆ ਤੇ ਤੇਰਾ ਘਟਦਾ ਗਿਆ।
ਹਾਂਜੀ, ਇੱਦਾਂ ਹੀ, ਇੱਦਾਂ ਹੀ ਹੋਈ।
ਐਵੇਂ ਹੋਈ ਆ, ਐਵੇਂ ਹੋਈ ਆ।
ਹਾਂਜੀ ਹਾਂਜੀ।
ਐਦੋਂ ਪਹਿਲਾਂ ਕਿਸੇ ਨੂੰ ਪੁੱਛ ਪਾਣੀ ਕੋਈ ਕੰਮ ਇਲਾਜ ਕਰਾਇਆ ਕਿ ਨਹੀਂ ਕਰਾਇਆ?
ਤੇ ਮਤਲਬ ਕੰਮ ਕਾਰ ਚਲਾਉਂਦਾ। ਹਾਂਜੀ, ਕਰਾਇਆ।
ਕੀ ਆਖਿਆ ਬਾਬਿਆਂ ਨੇ?
ਕਹਿੰਦੇ ਚੱਲ ਪੈਣਗੇ, ਪਰ ਚੱਲਿਆ ਨਹੀਂ।
ਨਹੀਂ ਚੱਲਿਆ। ਕੁੱਲ ਮਿਲਾ ਕੇ ਹਾਂ ਹਾਂ
ਚੱਲੂ ਕਿੱਦਾਂ? ਚੱਲੂ ਕਿੱਦਾਂ? ਚੱਲੂ ਕਿੱਦਾਂ?
ਦੱਸੋ ਕਿਵੇਂ ਚੱਲੂ, ਦੱਸੋ ਕਿਵੇਂ ਚੱਲੂ, ਦੱਸੋ।
ਚੱਲੂ ਕਿੱਦਾਂ? ਪਹਿਲਾਂ ਉਹਨੇ ਕੀਤਾ ਹੀ ਇੰਨਾ, ਚੱਲੂ ਕਿੱਦਾਂ?
ਅੱਛਾ,
ਹਾਂ, ਉਹ ਨਹੀਂ ਚੱਲਣਾ।
ਤੇਰੇ ਕੰਮ ਦੇ ਵਿੱਚ ਜਦੋਂ ਤੇਰਾ ਕੰਮ ਸਾਈਡ ਤੇ ਗਈ ਕਰੈਨ, ਇੱਕ ਮਹੀਨਾ ਖਰਾਬ ਹੋ ਕੇ ਖੜੀ ਰਹੀ, ਖੜੀ ਰਹੀ ਜਾਂ ਨਹੀਂ ਖੜੀ?
ਹਾਂਜੀ, ਖੜੀ ਰਹੀ।
ਇੱਕ ਮਹੀਨਾ ਕਰੈਨ ਸਾਈਡ ਤੇ ਜਾ ਕੇ ਖੜੀ ਰਹੀ ਕਿ ਨਹੀਂ ਖੜੀ ਰਹੀ?
ਹਾਂਜੀ ਹਾਂਜੀ, ਖੜੀ ਰਹੀ, ਖੜੀ ਰਹੀ।
ਹੱਕ ਕਹੇ ਕਬੀਰ ਦਾ ਤੇਰਾ ਨਾਗ ਦੇਵਤਾ ਕੀ ਕਹਿੰਦਾ ਓਏ? ਇੱਕ ਕੰਮ ਕਰਾਉਂਦੇ ਫਿਰ ਦੂਜਾ ਖੜਾ ਹੋ ਜਾਂਦਾ ਸੀ, ਦੂਜਾ ਕਰਾਉਂਦੇ ਤੀਜਾ ਖੜਾ ਹੁੰਦਾ ਸੀ।
ਹਾਂਜੀ, ਇੱਦਾਂ ਹੀ।
ਉਹ ਆਂਦੀ ਤੇਰਾ ਦੇਣਾ ਹੀ ਕੋਈ ਨਹੀਂ, ਮੈਂ ਚੱਲਣਾ ਹੀ ਕੋਈ, ਚੱਲਣਾ ਹੀ ਕੋਈ।
ਮਤਲਬ ਕੋਈ ਵੀ ਕੰਮ ਸਿਰੇ ਨਹੀਂ ਸੀ ਚੜ੍ਹਦਾ। ਚੱਲਦਾ।
ਅਖੀਰੀ ਉਹ ਕੰਮ ਵਿੱਚੋਂ ਛੱਡ ਕੇ ਵਾਪਸ ਆਉਣਾ ਪਿਆ। ਹੋਰ ਐਵੇਂ ਹੋਈ ਆ।
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ।
ਆ ਰੱਖ ਨਰਿੰਜਨ।
ਕੀ ਨਾਗਾਂ ਨੇ
ਆਦਿ ਸ਼ਕਤੀ ਮਾਂ ਮਸਾਣੀ, ਆਦਿ ਸ਼ਕਤੀ ਮਾਂ ਸ਼ਮਸ਼ਾਨ ਕਾਲੀ ਤੇ ਆਦਿ ਸ਼ਕਤੀ ਮਾਂ ਮੋਹਣੀ, ਇਹ ਤਿੰਨ ਇਹੋ ਜਿਹੀਆਂ ਦਿੱਤੀਆਂ ਪੁੱਠੀਆਂ ਲਾ ਤੇਰੇ ਘਰ ਦੀਆਂ ਜੁੱਲੀਆਂ ਵੀ ਉਹਨਾਂ ਦਿੱਤੀਆਂ ਵਿਖਾ। ਸਹੀ ਦੱਸੀ, ਜੁੱਲੀਆਂ ਵੀ ਵਿਖਾ ਤੇਰੀਆਂ।
ਬਿਲਕੁਲ ਬਤਾ ਦਿੰਦਾ ਜੀ, ਬਿਲਕੁਲ ਸਹੀ ਹੈ ਜੀ।
ਗੱਲ ਸਹੀ ਕਿ ਗਲਤ ਆ? ਜੇਕਰ ਸਹੀ ਤੇ ਹਾਂ, ਨਹੀਂ ਤੇ ਜਵਾਬ ਦੇ ਦੇ ਸ਼ੇਰਾ, ਕਿਉਂਕਿ ਜਲੰਧਰੋਂ ਚੱਲ ਕੇ ਨਾਂ ਸੁਣ ਕੇ ਆਇਆ ਮੇਰੇ ਬਾਬੇ ਦਾ।
ਨਹੀਂ ਨਹੀਂ, ਬਿਲਕੁਲ ਸਹੀ ਹੈ, ਸਭ ਕੁਝ ਵਿਕ ਗਿਆ ਸੀਗਾ ਜੀ। ਆ ਹੁਣ ਵੀ ਆ 3-4 ਮਹੀਨੇ ਹੋ ਗਏ ਬਿਲਕੁਲ ਖੜੇ ਆ ਹੁਣ ਵੀ।
ਗੱਲ ਸਮਝੇ ਮੇਰੀ ਗੱਲ? ਹਾਂ,
ਹੁਣ ਵੀ ਆ ਬਿਲਕੁਲ ਬੰਦ ਹੋਇਆ ਪਿਆ ਸਭ ਕੁਛ।
ਇਹ ਜਿਹੜਾ ਕੀਤਾ ਕਰਾਇਆ ਇਲਮ ਦਾ ਪਾ ਕਰਨਾ ਪਊ, ਇਲਾਜ ਕਰਨਾ ਪਊ, ਪਿੱਛੇ ਕਰਨਾ ਪਊਗਾ।
ਹਾਂਜੀ ਹਾਂਜੀ
ਠੀਕ ਆ? ਦੋ ਜਿਹੜੀ ਕੋਈ ਪੁਜਾਰੀ ਦੇ ਕੇ ਲਾਈ, ਉਹ ਪੁਜਾਰੀ ਦਾ ਆਪਾਂ ਨੂੰ ਸਮਾਨ ਲਾਉਣਾ ਪਊ, ਸੁੱਖ ਦੇਣੀ ਵੀ ਪਿੱਛੇ ਹੋਊਗਾ।
ਹਾਂ।
ਤੇ ਜਾ ਮੇਰਾ ਮਲੰਗ ਕਹਿੰਦਾ ਕੰਮ ਤੇਰਾ ਬੇੜਾ ਪਾਰ ਹੋਊਗਾ। ਤੇਰੇ ਜਦੋਂ ਸਵੇਰੇ ਕੰਮ ਤੇ ਜਾਣਾ, ਤੇਰਾ ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ,
ਨਹੀਂ ਕਰਦਾ ਜੀ।
ਲੱਤਾਂ ਤੇਰੀਆਂ ਦੁਖਦੀਆਂ, ਢੂਹੀ ਤੇਰੀ ਦੁਖਦੀ ਆ, ਪੇਟ ਤੇਰਾ ਫੁੱਲ ਜਾਂਦਾ।
ਹਾਂਜੀ ਹਾਂਜੀ, ਦੁਖਦੀ ਪਈ। ਫੁੱਲ ਫੁੱਲਦਾ ਫੁੱਲਦਾ ਟਾਈਟ ਰਹਿੰਦਾ ਪੂਰਾ, ਪੂਰਾ ਟਾਈਟ ਮਤਲਬ ਰਹਿੰਦਾ ਹੈ।
ਫੁੱਲਦਾ ਜਾਂ ਨਹੀਂ ਫੁੱਲਦਾ? ਹਾਂ, ਪੇਟ ਤੇਰਾ ਫੁੱਲ ਜਾਂਦਾ, ਫਿਰ ਆਹ ਧੌਣ ਤੇ ਗੰਢਾਂ ਬਣ ਜਾਂਦੀਆਂ, ਬਣਦੀਆਂ।
ਹਾਂਜੀ ਹਾਂਜੀ, ਬਣ ਜਾਂਦੀਆਂ, ਬਣਦੀਆਂ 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 ਬਣਦੀਆਂ।
ਹਾਂ, ਨਹੀਂ ਤੇ ਨਾ ਹੱਥ ਤੇਰੀ ਮਰਜ਼ੀ।
ਓਏ
ਮੀਤਾ, ਮੀਤਾ ਨਾ ਕਿਹਦਾ ਮੀਤਾ?
ਮੀਤਾ, ਮੀਤਾ ਪਤਾ ਨਹੀਂ
ਜਾਂ ਮੰਮੇ ਚੱਕਰ ਪਹਿਲਾਂ ਹੁਣ ਤਾਂ ਪੈਂਦਾ ਹੋਵੇ।
ਮਨਜੀਤ ਪੈਂਦਾ ਇੱਦਾਂ।
ਹਾਂ,
ਮਨਜੀਤ ਪੈਂਦਾ। ਹਾਂ, ਬੰਦਾ ਹੈਗਾ ਹੈ।
ਨਹੀਂ ਬੰਦਾ ਨਿਗਾਹ 'ਚ ਹੈਗਾ ਇਹ ਹੈ। ਕੀ ਲੱਗਦਾ ਤੇਰਾ, ਕੀ ਲਿੰਕ ਤੇਰੇ ਨਾਲ?
ਉਹਦਾ ਚਾਚਾ ਲੱਗਦਾ ਜੀ।
ਹੱਕ
ਓਏ
ਸੁੱਤੇ ਪਏ ਨੂੰ ਤੈਨੂੰ ਆਵਾਜ਼ ਵੱਜਦੀ ਆ ਪੁੱਤਰਾ, ਜਿੰਨਾ ਮਰਜ਼ੀ ਜ਼ੋਰ ਲਾ ਤੇਰਾ ਕੰਮ ਨਹੀਂ ਮੈਂ ਚੱਲਣ ਦੇਣਾ। ਬੋਲ ਸੱਚੇ ਸਾਹਿਬ, ਆਵਾਜ਼ ਵੱਜਦੀ ਜਾਂ ਨਹੀਂ ਵੱਜਦੀ?
ਨਹੀਂ ਤਾਂ ਆਵਾਜ਼ ਤਾਂ ਨਹੀਂ ਕਦੇ ਗੌਰ ਕੀਤਾ, ਆਪਣੇ ਆਪ ਨੂੰ ਬੜਾ ਇੱਦਾਂ ਹੁੰਦਾ ਕਿ ਕਦੇ ਕੰਮ ਨਹੀਂ ਮੇਰੇ ਤੇਰਾ ਜਾਂਦਾ ਹੈਗਾ।
ਕੰਮ ਨਹੀਂ ਤੇਰਾ।
ਬੜੀ ਮੈਂ ਕੋਸ਼ਿਸ਼ ਕਰਦਾ ਆ ਕਿ ਅੱਗੇ ਵਧਾਂ।
ਫੇਰ ਕਈ ਵਾਰੀ ਘਰੋਂ ਮੋਟਰਸਾਈਕਲ ਕੱਢ ਲਾ, ਜੀਪ ਕੱਢ ਲਾ ਜਾਂ ਕਾਰ ਲੈ ਲਾ, ਰਸਤੇ ਦੇ ਵਿੱਚ ਜਾ ਕੇ ਕੰਮ ਦੇ ਕੋਲੋਂ ਬਿਲਕੁਲ 10 ਕਰਮਾ ਰਹਿ ਨੇ, ਉੱਥੋਂ ਵਾਪਸ ਮੁੜ ਆਉਣਾ। ਬੋਲ ਸੱਚੇ, ਵਾਪਸ ਮੁੜਦਾ ਜਾਂ ਨਹੀਂ ਮੁੜਦਾ?
ਹਾਂਜੀ, ਹੁੰਦਾ ਇੱਦਾਂ ਜੀ। ਮੁੜਦਾ ਜੀ, ਮੁੜਦਾ ਆ ਜੀ।
ਹੱਕ ਤੇਰੀ ਮਰਜ਼ੀ।
ਓ ਕੀ ਲਗਾ ਲੈ।
ਜਦੋਂ ਗੱਡੀ ਤੇ ਚੜ੍ਹ ਕੇ ਗੱਡੀ ਚਲਾਉਣ ਦੀ ਕੋਸ਼ਿਸ਼ ਕਰਦਾ, ਕਰਾਇਮ ਜੋੜ ਦੀ ਕਰਦਾ, ਤੇਰੀਆਂ ਐਟੋਮੈਟਿਕ ਜਿਹੜੀਆਂ ਬਾਹਾਂ ਸੌਂ ਜਾਂਦੀਆਂ ਉੱਥੇ। ਬੋਲ ਸੱਚੇ ਦਰਬਾਰ।
ਸੌਂਦਿਆਂ ਨਹੀਂ, ਮਨ ਹੀ ਨਹੀਂ ਕਰਦਾ ਹੈਗਾ, ਇਹ ਕੰਮ ਨਹੀਂ ਆਉਂਦਾ ਤੇ ਕੀ ਕਰੀਏ, ਉੱਥੇ ਬਹਿ ਜਾਵਾਂ ਇੱਥੇ।
ਵੀ ਸੌਂ ਹੀ ਜਾਂਦੀਆਂ, ਵੀ ਉਹ ਸਟੀਅਰਿੰਗ ਗੇਅਰ ਨੂੰ ਜੀ ਨਹੀਂ ਕਰਦਾ।
ਹਾਂਜੀ। ਜੀ ਨਹੀਂ ਕਰਦਾ ਹੈਗਾ।
ਗੱਡੀ ਸਟਾਰਟ ਕਰਕੇ ਤੇ ਫੇਰ ਬੰਦ ਕਰਕੇ ਵਾਪਸ ਆ ਜਾ, ਗੱਡੀ ਸਟਾਰਟ ਕਰਕੇ ਬੰਦ ਕਰਕੇ ਵਾਪਸ ਆ ਜਾ।
ਸਟਾਰਟ ਕਰਕੇ ਕੋਸ਼ਿਸ਼ ਕਰਦਾ ਮੈਂ ਬੰਦ ਕਰ ਦਿੰਦਾ। ਬੰਦ ਕਰਕੇ ਫੇਰ ਸਾਈਡ 'ਤੇ ਜਾ ਕੇ ਬਹਿ ਜਾਂਦਾ।
ਬੋਲ ਸੱਚੇ ਦਰਬਾਰ ਕੀ।
ਠੀਕ।
ਮੈਨੂੰ ਇੱਕ ਇਹ ਦੱਸੀ, ਇੱਕ ਬੰਦਾ ਨੌਜਵਾਨ ਗੱਭਰੂ ਚੜ੍ਹਦੀ ਮਾਲੀ ਦੇ ਵਿੱਚ ਆਂਦਾ ਮੈਂ ਮਰ ਗਿਆ, ਮੈਂ ਮਰ ਗਿਆ, ਮੈਂ ਮਰ ਗਿਆ, ਮੈਂ ਮਰ ਗਿਆ, ਰੌਲਾ ਪਾਈ ਜਾਂਦਾ ਹੈ, ਤੜਫੀ ਜਾਂਦਾ ਇਹ ਕੌਣ ਬੰਦਾ, ਕੀ ਲੈਂਗਾ ਦੇਣਾ, ਕੀ ਚੱਕਰ ਸੀਗਾ? ਇਹ ਕਰੇਨ ਦੇ ਥੱਲੇ ਆ ਕੇ ਬੰਦਾ ਮਰਿਆ ਸੀ ਜਾਂ ਗੱਡੀ ਥੱਲੇ ਆ ਕੇ ਬੰਦਾ ਮਰਿਆ ਸੀ ਕੋਈ?
ਨਹੀਂ, ਮਰਿਆ ਨਹੀਂ, ਬਚ ਗਿਆ ਸੀਗਾ।
ਹੈਂ, ਬਚ ਗਿਆ ਸੀ, ਥੱਲੇ ਆਇਆ ਸੀ।
ਬਚ ਗਿਆ ਸੀਗਾ। ਬਚ ਗਿਆ। ਥੱਲੇ ਆਇਆ ਸੀ ਕਰੇਨ ਦੇ।
ਅਲੱਖ ਨਿਰੰਜਨ ਚੱਲੀ ਬਾਬਾ। ਇੱਕ ਇਸ ਮਾਤਾ ਦੇ ਉੱਤੇ ਬਾਬੇ ਦੀ, ਨਾਗ ਦੇਵਤੇ ਦੀ ਸ਼ਾਨ, ਇੱਕ ਪੀਰ ਬਾਬੇ ਦੀ ਸ਼ਾਨ, ਇੱਕ ਮਾਤਾ ਦੀ ਸ਼ਾਨ, ਤਿੰਨ ਸ਼ਾਂਤਾਂ ਇੱਥੇ ਲੱਗਦੀਆਂ। ਬੋਲ ਸੱਚੇ ਦਰਬਾਰ ਕੀ। ਜਿਸ ਵਕਤ ਤੇਰੇ ਘਰ ਕੇ ਵਿਆਹੀ ਆਈ ਸੀ, 12 ਸਾਲ ਕੰਮ ਚੱਲਿਆ ਜਿਵੇਂ ਅਵਾਰੇ ਦਿੰਦੇ। ਬੋਲ ਸੱਚੇ ਦਰਬਾਰ। ਸਹੀ ਦੱਸੀ ਗੱਲ, ਸਹੀ ਹੈ ਜੀ, ਬਹੁਤ ਕੰਮ ਚੱਲਿਆ। ਪਰ ਤੂੰ ਹਰ ਗੱਲ ਦੇ ਵਿੱਚ ਇਹਦੇ ਟੋਕ ਟਕਾਈਆ ਕਰਦਾ, ਇਹਦਾ ਮੂੰਹ ਫਟਕਾਰਦਾ, ਤੇਰਾ ਕੰਮ ਰੋਕਦਾ। ਦੱਸ
ਹਾਂ, ਇੱਦਾਂ ਹੀ ਕਰਦਾ,
ਹਾਂਜੀ।
ਹੈਂ, ਜਿੱਦਣ ਲੜ ਕੇ ਜਾਣਾ
ਏਦਾਂ ਕਰਦਾ। ਇਹਦੀ
ਇੱਦਾਂ ਹੀ ਹੁੰਦਾ।
ਉਦੋਂ ਮੁੜ ਕੇ ਆਉਣਾ ਰਾਤ।
ਇਹਦੀ ਮੰਮੀ ਬਹੁਤ ਕਹਿੰਦੀ ਹੈ, ਪਰ ਇਹ ਨਹੀਂ ਮੰਨਦਾ।
ਸਮਝੇ ਮੇਰੀ ਗੱਲ? ਤੁਸੀਂ ਕਹਿੰਦੇ ਆ ਇਹ ਡਰਾਮੇ ਕਰਦੀ ਆ, ਇਹ ਸਾਡੇ ਘਰੇ ਪੁੱਠਿਆਂ ਪੈਰਾਂ ਵਾਲੀ ਆ ਗਈ ਆ।
ਬਹੁਤ ਟੋਕਾ ਟਾਕੀ ਕਰਦਾ ਆਪਣੀ ਮੰਮੀ ਨੂੰ।
ਗੱਲ ਕਹਿੰਦੇ ਜਾਂ ਨਹੀਂ ਕਹਿੰਦੇ?
ਨਹੀਂ, ਪੁੱਠੇ ਪੈਰਾਂ ਵਾਲੀ ਨਹੀਂ ਕਹਿੰਦਾ, ਉੱਦਾਂ ਕਹਿੰਦਾ ਵਾ ਕਿ ਬਿਮਾਰ ਹੀ ਰਹਿੰਦੀ, ਠੀਕ ਨਹੀਂ ਹੁੰਦੀ ਹੈਗੀ।
ਇੱਕ ਤਾਂ ਕੰਮ ਚਲਾਉਣਾ
ਹਾਂਜੀ।
ਕਿ ਬਾਬਾ ਜੀ ਸਾਡਾ ਬੇੜਾ ਪਾਰ ਕਰੋ, ਅਰਦਾਸ ਕਰਨੀ।
ਬਾਬਾ ਜੀ ਸਾਡਾ ਬੇੜਾ ਪਾਰ ਕਰੋ, ਸਾਡਾ ਕੰਮ ਕਰੋ।
ਇੱਥੇ ਬਾਬੇ ਦੇ ਉੱਤੇ, ਇੱਥੇ ਬਾਬੇ ਦੀ ਮਿਹਰ ਆ ਨਾਗ ਦੇਵਤੇ ਦੀ, ਇੱਥੇ ਮਿਹਰ ਆ ਮਾਂ ਸ਼ਕਤੀ ਵੈਸ਼ਨੂ ਦੇਵੀ ਦੀ, ਇਹਦੇ ਤੇ ਮਿਹਰ ਆ
ਹਾਂ।
ਜਦੋਂ ਅਸੀਂ ਆਉਂਦੇ ਆ ਨਾ, ਮਜ਼ਾਕ ਕਰੂਗਾ।
ਪੀਰ ਦੀ ਮਿਹਰ ਹੈ ਕਿ ਪੀਰ ਆਉਂਦਾ ਇੱਥੇ। ਬੋਲ ਸੱਚੇ ਦਰਬਾਰ ਕੀ।
ਕੀ ਜੈ।
ਇਹ ਤਿੰਨ ਸ਼ਰਤਾਂ ਹੁੰਦੀਆਂ। ਜਿੱਦਣ ਤੋਂ ਇਹਨੂੰ ਗਾਲ ਮੰਦਾ ਬੋਲੋਂ ਹਟ ਗਿਆ, ਤਦੋਂ ਤੇਰਾ ਕੰਮ ਚੱਲ ਪਿਆ। ਬੋਲ ਸੱਚੇ ਦਰਬਾਰ ਕੀ।
ਕੀ ਜੈ।
ਪਰ ਜਿਹੜੀ ਤੇਰੀ ਮਾਤਾ ਉਹ ਬਹੁਤ ਜ਼ਿਆਦਾ ਪੁੱਠਾ ਬੋਲਦੀ, ਗੁੱਸਾ ਨਾ ਕਰੀ ਮੇਰੀ ਗੱਲ ਦਾ। ਇਹ ਕੰਮ ਚਲਾਉਣਾ ਨੰਬਰ 1। ਆਹ ਜਿਹੜੀਆਂ ਚੀਜ਼ਾਂ ਪੰਜ ਚਾਰ ਹੈਗੀਆਂ, ਇਹਨਾਂ ਨਾਲ ਮੈਂ ਰੱਬ ਰੱਬ ਕਰਕੇ ਅਰਦਾਸ ਬੇਨਤੀ ਕਰਕੇ ਤੇਰਾ ਕੰਮ ਕਰਕੇ ਆ ਜਾਊਂਗਾ, ਕੰਮ ਚਲਾ ਦੂੰਗਾ, ਰੋਟੀ ਪੈ ਜਾਏਗਾ।
ਹਾਂ।
ਹੁਣ ਦੋ ਕੰਬਾਈਨਾਂ, ਦੋ ਚੋਂ ਇੱਕ ਹੀ ਆ ਸਹੀ, ਇੱਕ ਤਾਂ ਖੋਖਾ ਹੀ ਆ।
ਹਾਂਜੀ।
ਬੋਲ ਸੱਚੇ ਦਰਬਾਰ।
ਬਿਲਕੁਲ ਸੱਚ ਹੈ ਜੀ। ਇੱਕੋ ਹੀ ਚੱਲਦੀ ਪਈ ਆ, ਇੱਕ ਖੜੀ ਆ ਜੀ।
ਕੰਬਾਈਨਾਂ ਦੋ ਆ ਤੇਰੇ ਕੋਲੇ? ਹਾਂ,
ਇੱਕ ਹੀ ਚੱਲਦੀ ਪਈ ਆ, ਇੱਕ ਖੜੀ ਆ ਆਰਾਮ ਨਾਲ।
ਵੀ ਉਹ ਖੋਖਾ ਹੀ ਆ। ਬੋਲ ਸੱਚੇ ਦਰਬਾਰ।
ਹਾਂਜੀ।
ਕੰਬਾਈਨਾਂ ਨਹੀਂ, ਕਰੈਨਾ।
ਕਰੇਨਾ, ਹਾਂਜੀ।
ਕੰਬਾਈਨਾਂ ਨਾ ਸਮਝ ਲੈ ਸੰਗਤ ਵੀ ਕਰੈਨਾ ਆਲੇ ਕੋਲੇ। ਬੋਲ ਸੱਚੇ ਦਰਬਾਰ ਕੀ ਹੈ। ਤੇ ਜਾਂ ਇੱਕ ਤੋਂ ਦੋ ਬਣ ਜਾਣਗੀਆਂ, ਦੋ ਤੋਂ ਚਾਰ ਬਣ ਜਾਣਗੀਆਂ, ਚਾਰ ਤੋਂ ਪੰਜ ਬਣ ਜਾਣਗੀਆਂ, ਪੰਜਾਂ ਤੋਂ 10 ਬਣ ਜਾਣਗੀਆਂ।
ਹਾਂ।
ਕੰਮ ਚੱਲ ਪਊਗਾ, ਬੇੜਾ ਪਾਰ ਹੋ ਜਾਊਗਾ।
ਚਲਾ ਦਿਓ ਹਾਂਜੀ।
ਪਰ ਆ ਜਿਹੜੀਆਂ ਗਲਤ ਚਿਹਰੇ ਪਹਿਰੇ ਲੱਗੇ, ਇਹ ਲੁਹਾਉਣੇ ਪੈਣਗੇ, ਪਾ ਕਰਾਉਣਾ ਪਊਗਾ।
ਹਾਂਜੀ।
ਪਰ ਇਹ ਤੋਂ ਪਹਿਲੋਂ 7 ਜਗ੍ਹਾ ਤੋਂ ਤੂੰ ਪਾ ਕਰਾ ਚੁੱਕਿਆ, ਤੈਨੂੰ ਫਾਇਦਾ ਨਹੀਂ ਹੋਇਆ। ਹੁਣ ਮਨ ਬੁੱਝ ਗਿਆ ਵੀ ਕੋਈ ਫਾਇਦਾ ਨਹੀਂ ਮੈਂ ਕੀਤਾ।
ਹਾਂਜੀ।
ਇਵੇਂ ਗੱਲ ਹੈਗੀ ਆ ਜਾਂ ਨਹੀਂ?
ਹਾਂਜੀ ਹਾਂਜੀ, ਬੜੇ ਸੱਦ ਨੇ, ਮਤਲਬ ਬਹੁਤ ਜਗ੍ਹਾ ਗਏ ਆ, ਬੜੀ ਜਗ੍ਹਾ ਤੇ ਗਏ ਆ, ਕੋਈ ਫਰਕ ਨਹੀਂ ਪੈਂਦਾ ਹੈਗਾ।
ਹਾਂ ਹਾਂ
ਹਾਰ ਕੇ ਬਹਿ ਗਿਆ, ਕਿਸੇ ਤੇ ਨਹੀਂ ਜਾਣਾ ਹੈਗਾ।
ਹਾਂ, ਬਹਿ ਗਿਆ।
ਹਾਂ।
ਬੋਲ ਹੁਣ ਇੱਥੇ 7 ਵੀਰਵਾਰ ਚੌਂਕੀ ਭਰ ਜਾਓਗੇ, ਮੈਨੂੰ ਇਹ ਦੱਸ ਦਿਓ।
ਹਾਂਜੀ, ਭਰ ਦਿਓ।
ਭਰ ਜਾਓਗੇ? ਪੱਕੀ ਗੱਲ ਆ?
ਹਾਂਜੀ ਹਾਂਜੀ।
ਕੰਮ ਚਲਾ ਦਈਏ, ਰਹਿਮਤ ਕਰਵਾ ਦਈਏ, ਇਹਦਾ ਫਿਰ ਪਾ ਪਾਣੀ ਕਰਾ ਦਿਓ।
ਚਲਾ ਦਿਓ ਬਾਬਾ ਜੀ, ਕਰਾ ਦਿਓ ਬਾਬਾ ਜੀ।
ਨਾਗ ਦੇਵਤੇ ਦੀ ਜੋਤ ਲਾਉਣੀ ਪਊ ਘਰੇ ਐਤਵਾਰ।
ਠੀਕ ਹੈ ਜੀ।
ਚੂਰੀ ਕੁੱਟ ਕੇ ਚੂਰੀ ਬਣਾ ਦੀ, ਦੁੱਧ ਦੀ ਚੂਰੀ ਬਣਾ ਕੇ ਰੱਖਣੀ ਪਊਗੀ ਬਾਹਰ ਦੁਕਾਨ ਦੀ ਮੈਦਾਨ 'ਚ ਕਿਤੇ ਵਿਹਲੇ ਥਾਂ 'ਤੇ।
ਖਾਲੀ ਥਾਂ।
ਦੁੱਧ ਦਾ ਗਲਾਸ ਗਰਮ ਕਰਕੇ, ਠੰਡਾ ਕਰਕੇ ਬਾਬੇ ਦਾ ਲਾ ਕੇ ਭੋਗ ਲਵਾ ਕੇ ਛਕ ਭਾਵੇਂ ਬੀਬੀ ਲਿਆ ਕਰੇ। ਬਹੁਤ ਸੱਚੇ ਦਰਬਾਰ ਕੀ। ਤੇ ਜਾ ਪਉ 12 9 ਨੇ ਲਿਆ 12 ਤੇ ਲਿਆ ਮੇਰੇ ਲਈ ਸੌ ਨਿਹਾਲ ਬੋਲੇ, ਸੌ ਨਿਹਾਲ ਸਤਿ ਸ੍ਰੀ ਅਕਾਲ ਬੋਲੇ, ਸੌ ਨਿਹਾਲ ਸਤਿ ਸ੍ਰੀ ਅਕਾਲ। ਇੱਕ ਮਿੰਟ, ਅਸੀਂ ਤੁਹਾਡੇ ਘਰ ਦੇ ਵਿੱਚ ਇੱਕ ਬੰਦਾ ਆ ਗਿਆ।
ਨਹੀਂ, ਐ ਨੂੰ
ਇਲਮ ਦਾ ਕੰਮ ਕੌਣ ਕਰਦਾ ਸੀ?
ਇਲਮ ਦਾ ਕੰਮ ਨਹੀਂ, ਇੱਦਾਂ ਨਹੀਂ ਪਤਾ ਜੀ,
ਸਿਆਣਪ ਕਰਦਾ।
ਪਤਾ ਨਹੀਂ ਹੈਗਾ ਤਾਂ।
ਆ ਮਾੜਾ ਜਿਹਾ ਨਾ ਲੈਣ ਬਣਾ ਲਓ ਤੇ ਮਾੜਾ ਜਗ੍ਹਾ ਬਣ ਜੂਗੀ। ਲੈਣ ਬਣਾਉਣਾ ਨਾ ਪਾਰ ਪੂਰਾ ਕੋਈ ਦਿੱਕਤ
ਸਮਸਤਪੁਰ ਪਿੰਡ, ਸਮਸਤਪੁਰ।
ਤਮੱਤ ਸਮਤਪੁਰ ਸਮਤਪੁਰ।
ਮਸਤ।
ਪਰ ਇਹ ਤੁਹਾਡਾ ਪਿੰਡ ਅਸਲੀ ਤੁਹਾਡਾ ਪਿੰਡ ਕਿਤੋਂ ਹੋਰ ਹੀ ਹਾਂ ਹਾਂ
ਕਾਲਵਾ ਪਿੰਡ ਹੈ, ਕਾਲਵਾ ਪਿੰਡ ਹੈ, ਕਾਲਵਾ, ਕਰਤਾਰਪੁਰ ਦੇ ਕੋਲ ਕਾਲਵਾ।
ਕਿੱਥਾ
ਕਾਲਮਾ ਕਾਲਮਾ
ਕਾਲਵਾ ਪਿੰਡ ਕਰਤਾਰਪੁਰ ਦੇ ਕੋਲ
ਸਰਕਾਰਮ ਪਿੰਡ ਕਰਦਾ।
ਕਾਲਮਾ।
ਕਾਲਵਾ।
ਇਹ ਬੰਦਾ ਬਜ਼ੁਰਗ ਜਿਹੜਾ ਬਾਬਾ ਆਉਂਦਾ ਬਣਦਾ, ਇਹ ਉੱਥੋਂ ਤੁਰਿਆ ਆਉਂਦਾ। ਬਹੁਤ ਸੱਚੇ ਦਰਬਾਰ ਕੀ। ਮੈਨੂੰ ਉੱਥੇ ਐਂ ਕਰਕੇ ਨਦੀ ਵਿਖਾਈ ਆ ਜਾਂ ਕੋਈ ਨਾਲਾ ਜਾਂਦਾ, ਉਹ ਉਸ ਨਾਲੇ ਦੇ ਤੁਹਾਡਾ ਘਰ ਸੀ। ਬਹੁਤ ਸੱਚੇ ਦਰਬਾਰ ਕੀ। ਐਵੇਂ ਸੀ?
ਨਹੀਂ, ਨਾਲੇ ਦਾ ਨਹੀਂ ਸਾਨੂੰ ਪਤਾ ਜੀ।
ਨਹੀਂ ਤੈਨੂੰ ਪਤਾ, ਬਾਅਦ ਚ ਹੋਊਗਾ।
ਹਾਂਜੀ।
ਇਹ ਇੱਕ ਬਜ਼ੁਰਗ ਇਹੀ ਆਉਂਦਾ, ਇਹਨੂੰ ਮੰਨਤਾ ਦੇ ਵਿੱਚ ਲੈਣਾ ਪਊਗਾ ਜੀ, ਸੇਵਾ ਕਰਨੀ ਪਊਗੀ। ਇਸ ਬੀਬੀ ਤੇ ਦੀ ਸੇਵਾ ਚੱਲਦੀ ਹੈ, ਇਹਦਾ ਮਜ਼ਾਕ ਨਹੀਂ ਉਡਾਉਣਾ। ਬਹੁਤ ਸੱਚੇ ਦਰਬਾਰ। ਜਿਹਦੇ ਬਾਬੇ ਘੋਰੀ ਦਾ, ਸ਼ਮਸ਼ਾਨ ਕਾਲੀ ਦਾ, ਸ਼ਮਸ਼ਾਨ ਮਸਾਣੀ ਦਾ ਇਹ ਪਹਿਰੇ ਲਾਏ ਆ ਪੁੱਠੇ ਕਰਕੇ। ਸਮਝਿਆ ਮੇਰੀ ਗੱਲ? ਇਹ ਜਿਹੜੇ ਪੁੱਠੇ ਪਹਿਰੇ ਚੱਕ ਦੇਵਾਂਗੇ, ਬੇੜਾ ਪਾਰ ਕਰ ਦਾਂਗੇ, ਕੰਮ ਚੱਲ ਪਊਗਾ, ਰੋਟੀ ਪੈ ਜਾਏਗਾ। ਬਹੁਤ ਸੱਚੇ ਦਰਬਾਰ।
ਪਰ ਮੇਰੇ ਨਾਲ ਪਹਿਲਾਂ ਇਹ ਵਾਅਦਾ ਕਰ ਵੀ ਕੰਮ ਮੈਂ ਤੇਰਾ ਦਊਂਗਾ ਚਲਾ, ਪਰ ਇੱਥੇ ਬਾਬੇ ਦਾ ਪਹਿਰਾ, ਬਾਬੇ ਨਾਗ ਦੇਵਤੇ ਦਾ, ਆਦਿ ਸ਼ਕਤੀ ਮਾਂ ਦਾ ਪਹਿਰਾ, ਇੱਥੇ ਬਾਬੇ ਪੀਰ ਦਾ। ਜੇ ਤਾਂ ਤੁਸੀਂ ਇਹਨੂੰ ਮਾੜਾ ਬੋਲੋਗੇ, ਫਿਰ ਮੇਰੇ ਕੋਲੇ ਆਉਣ ਦੀ ਲੋੜ ਨਹੀਂ, ਤੇ ਜੇ ਕਰੇਗਾ ਸਤਿਕਾਰ ਤੇ ਹੋ ਜੂ ਜੈ ਜੈਕਾਰ। ਇਹ ਵੀ ਠੀਕ ਆ। ਤੇ ਸਵੇਰ ਤੋਂ ਤੇਰਾ ਕੰਮ ਚਲਾ ਦਿੰਦੇ। ਬੋਲ ਸੱਚੇ ਦਰਬਾਰ ਕੀ। ਜੈਕਾਰਾ ਮਾਂ ਕਲਕੱਤੇ ਵਾਲੀ ਦਾ। ਤੇ ਆ ਧਾਗੇ ਬੱਧੇ ਸਾਰੇ ਖੋਲ੍ਹਣੇ ਪੈਣੇ ਆ। ਇੱਕ ਕਰੈਨ ਤੇ ਤਿੰਨ ਤਿੰਨ ਤਵੀਤ ਬੱਧੇ ਆ ਤੇਰੇ। ਬੋਲ ਸੱਚੇ ਦਰਬਾਰ। ਤਿੰਨ ਤਿੰਨ ਤਵੀਤ ਬੱਧੇ ਆ, ਬੱਧੇ ਆ ਕਿ ਨਹੀਂ ਬੱਧੇ? ਅੱਕੇ ਚੱਲੀ ਬਾਬਾ। ਆ ਕੋਈ ਬੱਕਰੇ ਦਾ ਸਿਰ ਵਾਰ ਕੇ ਵੀ ਕਰੈਨ ਤੋਂ ਲਾਇਆ ਸੀ? ਕਾਹਦਾ ਸਿਰ ਲਾਇਆ ਸੀ?
ਇਹ ਸਿਰ ਨਹੀਂ ਏਦਾਂ ਲਾਇਆ ਹੈਗਾ।
ਹਾਂ।
ਆਂਡੇ ਜ਼ਰੂਰ ਛੁਪਾਏ ਆ।
ਹਾਂ?
ਆਂਡੇ ਜ਼ਰੂਰ ਛੁਪਾਏ ਸੀ।
ਅੱਛਾ। ਆਪ ਦੇ ਆਂਡੇ ਲਾਉਣੇ ਆ, ਕੁਛ ਨਹੀਂ ਹੋਣਾ। 12 ਨਾਰੀਅਲ ਲੈਣੇ ਕੱਚੇ। ਕੱਚੇ ਦਾ ਮਤਲਬ ਇਹ ਹੈ ਕਿ ਇੱਕ ਨਾਰੀਅਲ ਪਾਣੀ ਪੀ ਕੇ ਲੈਣਾ। ਇੱਕ ਨਾਰੀਅਲ ਦਾ ਮਤਲਬ ਕਿ ਗਿਰੀ ਕੱਚੀ ਨਹੀਂ ਬਣਦੀ, ਜਿਹਦੇ 'ਚ ਪਾਣੀ ਛਿੜਕਦਾ ਹੁੰਦਾ ਸਬਜ਼ੀ ਵਾਲੀ ਆ। 12 ਨਾਰੀਅਲ ਲੈ ਕੇ ਦੋਨਾਂ ਕਰੈਨਾਂ ਦੀ ਵਾਰ ਕੇ, ਆਪਦੇ ਦੀ ਵਾਰ ਕੇ, ਜਲ ਪ੍ਰਵੇਸ਼ ਇੱਕ ਇੱਕ ਕਰਕੇ ਕਹੀਂ ਛੰਡ। ਤੇ ਜਾ ਜਿੱਧਰੋਂ ਆਈ ਚੀਜ਼ ਉਹਦੀ ਛਡਾ ਦੂਗੀ ਝੱਗ, ਤੇ ਤੇਰਾ ਕਾਰੋਬਾਰ ਜਾਊਗਾ ਚੱਲ। ਪਰ ਮੇਰੇ ਸ਼ਹਿਨਸ਼ਾਹ ਦਾ ਹੁਕਮ ਆਉਂਦਾ, ਆਂਦਾ ਇਹ ਬੰਦਾ ਬੇਯਕੀਨਾ ਹੈ, ਯਕੀਨ ਨਹੀਂ ਕਰਦਾ, ਜ਼ਬਾਨ ਤੇ ਹਾਂ ਹਾਂ ਕਰੀ ਜਾਂਦਾ। ਗੱਲ ਸਹੀ ਹੈ, ਮੇਰੇ ਨਾਲ ਗੱਲ ਕਰ ਖੁੱਲ੍ਹ ਕੇ।
ਨਹੀਂ, ਖੁੱਲ੍ਹ ਕੇ।
ਕਿਉਂਕਿ ਮੈਂ ਵੀ ਰੱਬ ਦਾ ਪਿਆਰਾ, ਗੁਰੂ ਵਾਲਾ, ਬੇਗੁਰਾ ਨਹੀਂ ਗਾ। ਅਰੇ ਬੇਯਕੀਨਾ ਬੰਦਾ, ਜਿਹੜਾ ਯਕੀਨ ਰੱਖ ਕੇ ਉਹਨਾਂ ਨੇ ਮੈਂ ਤੇਰਾ ਚਲਾ ਦੇਣਾ, ਨਹੀਂ ਤੁਰਿਆ ਫਿਰ ਸੜਕਾਂ ਤੇ। ਮੈਂ ਤੇ ਖਸਮਾਂ ਨੂੰ ਖਾ, ਤੇਰੀਆਂ ਕਰੈਨਾਂ ਖੜੀਆਂ ਹੁੰਦੀਆਂ ਨਾਲੇ ਤੂੰ।
ਯਕੀਨ ਰੱਖ ਕੇ ਇੱਥੇ ਆਇਆ।
ਕਿਉਂ ਨਹੀਂ? ਅਸੀਂ ਤਾਂ ਆਪਦੀ ਖਾਲੀ ਦਾ ਹੋਕਾ ਦੇਣਾ, ਜੇ ਤਾਂ ਸਾਡੇ ਕੱਦੂਆਂ ਤੇ ਰੱਖੇਗਾ ਵਿਸ਼ਵਾਸ, ਤੇ ਖਰਬੂਜੇ ਭੁੱਲ ਜਾਏਗਾ।
ਯਕੀਨ ਕਰਕੇ।
ਜੇ ਖਰਬੂਜੇ ਤੇ ਰੱਖੇਗਾ ਵਿਸ਼ਵਾਸ, ਫਿਰ ਕੱਦੂਆਂ ਤੇ ਵਿਸ਼ਵਾਸ ਰੱਖਣਾ ਪਊ। ਬੋਲ ਸੱਚੇ ਦਰਬਾਰ। ਬੋਲ, ਮਨਜ਼ੂਰ ਆ? ਮਨਜ਼ੂਰ। ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ। ਇੱਕ ਦੋ ਡੱਬੀਆਂ ਵਿਖਾਈਆਂ, ਉਹਨਾਂ ਦੇ ਵਿੱਚ ਗਿੱਦੜ ਸਿੰਗੀਆਂ ਪਾਈਆਂ, ਵਿੱਚ ਸੰਧੂਰ ਪਾਏ ਆ, ਮੋਤੀ ਪਾਏ ਆ, ਹੈਗੀਆਂ ਜਾਂ ਨਹੀਂ ਹੈਗੀਆਂ?
ਨਹੀਂ, ਏਦਾਂ ਹੈ।
ਵੇਖ ਨਹੀਂ ਕਦੇ। ਉਹ ਸਾਰੀਆਂ ਜਲ ਪ੍ਰਵੇਸ਼ ਕਰਦੇ ਜਾਂ ਉਹਨਾਂ ਨੂੰ ਯਾਦ ਕਰਦੇ। ਬੋਲ ਸੱਚੇ ਦਰਬਾਰ ਕੀ। ਦੋ ਤਵੀਤ ਤੇਰੇ ਬਟੂਏ 'ਚੋਂ ਵੀ ਕੱਢ ਦੇ। ਬੋਲ ਸੱਚੇ ਦਰਬਾਰ ਕੀ ਜੈ।
ਨਹੀਂ, ਬਟੂਏ 'ਚ ਹੈ ਨਹੀਂ।
ਜਾਂ ਬਟੂਆ ਜਾਂ ਪਰਸ ਜਾਂ ਕਾਹ 'ਚ ਰੱਖੇ, ਉਹ ਵੀ ਕੱਢ ਦੇ। ਕਿਸੇ ਦਾ ਕੋਈ ਧਾਗਾ ਤਵੀਤ ਕੁਛ ਨਹੀਂ ਬਚਣਾ, ਸਿਰਫ ਅੱਲਾ ਦੇ ਦੇ ਰੱਖਣੀ ਡੋਰ।
ਮੈਂ ਬਈ ਕਰੇਨ ਤੇ ਬੰਨ੍ਹੇ ਹੋਏ, ਕੋਲ ਮੇਰੇ ਹੈ ਨਹੀਂ ਕੁਛ ਵੀ।
ਮੈਨੂੰ ਤੇਰੇ ਪਰਸ 'ਚ ਦਿਖੀ ਜਾਂਦੇ ਤੇ ਮੈਂ ਕਿਵੇਂ ਕਹਾਂ? ਪਰਸ ਤੋਂ ਨਾਲ ਨਹੀਂ ਲਿਆ, ਪਰਸ ਤੇਰਾ ਘਰੇ ਹੀ ਪਿਆ। ਸਮਝਿਆ ਮੇਰੀ ਗੱਲ? ਉਹਦੇ 'ਚ ਤਵੀਤ ਆ, ਉਹ ਕੱਢ ਦੇ ਜਾ ਕੇ। ਸਾਰਾ ਕੁਝ ਕੱਢ ਦੇ, ਫਿਰ ਤੈਨੂੰ ਜਲ ਬਣਵਾ ਦੂੰਗਾ, ਬੱਚੇ ਨੂੰ ਮੈਂ ਕਹੂੰ ਜਲ ਜਾਊਗਾ ਬਣਾ, ਜੈ ਜੈਕਾਰ ਦਊ ਤੇਰੀ ਕਰਾ। ਅੱਜ ਤੋਂ ਬਾਅਦ ਇਸ ਨਾਗ ਦੇਵਤੇ ਨੂੰ ਮਾੜਾ ਨਹੀਂ ਬੋਲਣਾ।
ਠੀਕ ਹੈ।
ਇਹਨੂੰ ਨਹੀਂ ਕਹਿਣਾ ਨਾਗਣ ਆ, ਇਹਨੂੰ ਨਹੀਂ ਕਹਿਣਾ ਮਾੜਾ, ਇਹਦੇ ਕੋਈ ਵੱਸੋਂ ਬਾਹਰ ਆ। ਇੱਥੇ ਰਹਿਮਤ ਆ ਬਾਬੇ ਦੀ, ਕਿਰਪਾ। ਇਹ ਤੁਹਾਡੇ ਘਰ ਇੱਕ ਲక్ష్ਮੀ ਪੈਦਾ ਹੋਈ ਹੈ। ਜੇ ਲక్ష్ਮੀ ਦੀ ਕਰੋਗੇ ਪੂਜਾ ਤੇ ਜੈ ਜੈਕਾਰ ਹੋਊਗੀ। ਜੇ ਲక్ష్ਮੀ ਨਹੀਂ ਕਰੋਗੇ, ਕੁੱਟ ਮਾਰੋਗੇ, ਫਿਰ ਮੁਸ਼ਕਲ ਹੋ ਜਾਊ। ਠੀਕ ਆ ਨਾ? ਕਿਉਂਕਿ ਇਹ ਤੇਰੀ ਪਤਨੀ ਆ?
ਨਹੀਂ, ਮੰਮੀ ਹੈ ਮੇਰੀ।
ਤੇਰੀ ਮੰਮੀ। ਆਪਦੀ ਮੰਮੀ ਤੇ ਯਕੀਨ ਰੱਖ, ਵਿਸ਼ਵਾਸ ਰੱਖ, ਲక్ష్ਮੀ ਤੇ ਰੱਖ। ਸਮਝੇ ਮੇਰੀ ਗੱਲ? ਤੂੰ ਪੁੱਠਾ ਬੋਲਦਾ ਨਹੀਂ।
ਹੁਣ ਭਾਈ ਕੰਮ ਕਾਰ ਨਹੀਂ ਨਾ ਚੱਲਦਾ ਹੈਗਾ ਤੇ ਖਰਚੇ ਤੇ ਖਰਚਾ ਆਉਂਦਾ।
ਵੇਖ, ਜਿਹੜਾ ਲਫ਼ਜ਼ ਤੂੰ ਇਹਨੂੰ ਬੋਲ ਜਾਂਦਾ ਨਾ ਕਈ ਵਾਰੀ, ਗੁੱਸਾ ਨਾ ਕਰੀਂ ਮੇਰੀ ਗੱਲ। ਇਹ ਲਫ਼ਜ਼ ਰੰਨਾਂ ਨੂੰ ਨਹੀਂ ਬੋਲੇ ਜਾਂਦੇ, ਜਿਹੜੇ ਲਫ਼ਜ਼ ਨੂੰ ਕਈ ਤੂੰ ਬੋਲ ਜਾਂਦਾ। ਗੱਲ ਮੇਰੀ ਸਹੀ ਕਿ ਗਲਤ ਆ? ਇਹ ਆਪਦੀ ਜਨਾਨੀ ਨੂੰ ਲਫ਼ਜ਼ ਨਹੀਂ ਬੋਲੇ ਜਾਂਦੇ, ਜਿਹੜੇ ਤੂੰ ਆਪਦੀ ਮਾਂ ਨੂੰ ਲਫ਼ਜ਼ ਬੋਲਦਾ। ਜਾ ਸਵੇਰ ਤੋਂ ਪੈਰੀਂ ਹੱਥ ਲਾ ਕੇ ਮੱਥਾ ਟੇਕ ਕੇ ਚਲੇ ਜੀਂ, ਤੇ ਜਾ ਇਹ ਸੰਤ ਹੀ ਕਿਰਪਾ ਕਰ ਦੂਗਾ। ਬੋਲ ਸੱਚੇ ਦਰਬਾਰ ਕੀ। ਜਿੱਥੇ ਜਰਾ ਪੈਰੀਂ ਹੱਥ ਲਾ ਕੇ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਤੁਰ ਜੀਂ, ਤੇ ਜਾ ਬੇੜਾ ਪਾਰ ਹੋ ਜੂ। ਬੋਲ ਸੱਚੇ ਦਰਬਾਰ ਕੀ ਜੈ। 200 ਰੁਪਈਆ ਇਹਦੇ ਉੱਤੇ ਖੁਸ਼ ਹੋ ਕੇ ਵਾਰ ਕੇ ਢੋਲਕ ਤੇ ਮੱਥਾ ਟੇਕ ਦੇ ਤੇ ਜਾ ਭਲਾ ਹੋ ਜੂਗਾ। ਤੇ 500 ਰੁਪਈਆ ਮਾਂ ਕਾਲੀ ਦੇ ਮੰਦਰ 'ਚ ਰੱਖ ਦੇਵਾਂਗੇ, ਕੜਾਹੀ ਲਵਾ ਤੇ ਜਲ ਲਈ ਬਣਵਾ ਤੇ ਜੈ ਜੈਕਾਰ ਹੋ ਜੂਗਾ। ਬੋਲ ਸੱਚੇ ਦਰਬਾਰ ਕੀ। ਸਿਰਫ ਕੀ ਤੂੰ ਇਹਨੂੰ ਮਾੜਾ ਬੋਲਣਾ ਹੈਗਾ ਨਾ ਕਰਾਈ ਪੱਥਰ।